ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆ ਜਾਓ ਬਾਬਿਓ, ਕਰਦੇ ਆ ਇਹਦੀ ਵੀਡੀਓ ਸਟਾਰਟ। ਤੇ ਟਾਈਮ ਹੋ ਗਿਆ 5:30 ਵਜੇ ਦਾ ਸ਼ਾਮ ਦਾ। ਕੀਤਾ ਕੱਖ ਨਹੀਂ ਅੱਜ। ਤੇ ਬਦਾਮ ਬਦੂਮ ਕਬੂਤਰਾਂ ਨੂੰ ਸਵੇਰੇ ਪਾਤੇ, ਮੈਂ ਸ਼ਹਿਰ ਗਿਆ ਸੀ ਅੱਜ ਤੇ ਉੱਥੇ ਟਾਈਮ ਨਹੀਂ ਲੱਗਾ ਉਹ ਕੋਈ ਵੀ ਕਰਨ ਕੁਰਨ ਦਾ। ਤੇ ਆਹ Kabutar ਆਪਣੇ, ਮੀਂਹ ਵੀ ਪਈ ਜਾਂਦਾ ਆ, ਅੱਜ ਵੀ ਫਗਵਾੜੇ ਮੀਂਹ ਬਹੁਤ ਪਿਆ। ਇਹਨਾਂ ਨੂੰ ਟਾਈਮ ਨਾਲ ਬਦਾਮ ਪਾਤੇ, ਚਲੋ ਵੇਟ ਵੂਟ ਹੀ ਪੂਰਾ ਕਰਦੇ ਆ ਜਦ ਤੱਕ ਇਹਨਾਂ ਦਾ। ਹੁਣ ਡੋਣੇ ਤਾਂ ਕੀ ਆ, ਦਿਨ ਲੱਗੂਗਾ, ਕਿਉਂਕਿ ਇਹ ਬਹਿਣੇ ਨਹੀਂ ਠੰਡੇ ਮੌਸਮ 'ਚ, ਖਰਾਬ ਹੁੰਦੇ ਪਏ Kabutar, ਮੱਚੀ ਜਾਂਦੇ ਆ। ਤੇ ਪਾਣੀ ਬਹੁਤ ਲੱਗ ਗਿਆ ਇੱਕ ਇਹਨਾਂ ਨੂੰ, 6-6, 7-7, 8-8 ਪਾਣੀ ਹੋ ਗਏ ਕਈ ਕਬੂਤਰਾਂ ਨੂੰ। ਜਿਹੜਾ Kabutar ਬਾਜੀ ਬੂਜੀ ਛੱਡ ਕੇ ਵੀ ਰੋਕਿਆ, ਉਹਨਾਂ ਨੂੰ ਤਾਂ ਬਹੁਤ ਹੋ ਗਏ ਆ। ਨਵੇਂ ਨੁਵੇਂ ਕੱਢਦੇ ਆ ਹੁਣ Kabutar ਆਪਾਂ, ਤੇ ਇਹਨਾਂ ਨੂੰ ਦੇਖ ਲਾਂਗੇ, ਜੇ ਦਿਨ ਲੱਗ ਗਏ ਤਾਂ ਫਿਰ ਛੱਡਾਂਗੇ ਜ਼ਰੂਰ। ਆ ਰੰਗ ਰੁੰਗ ਕਰਾਉਂਦੇ ਆ ਜਦ ਤਾਈਂ, ਹੁਣ ਇੱਧਰ ਨੂੰ ਹੁੰਦੇ ਆ ਹਨਾ। ਤੇ ਆ ਵੀ ਜਿਹੜਾ ਆਪਣਾ ਚੀਨਾ Kabutar ਆ ਉਹ ਜਿਹੜਾ, ਇਹਨੂੰ ਦੇਖਦੇ ਆ, ਨਾ ਹੋਇਆ ਇਹਨਾਂ ਨੂੰ ਪੱਟ ਲੈਂਦੇ ਆ। ਇਹ Kabutar ਜਾਂਦੇ ਜੁੰਦੇ ਹੈ ਨਹੀਂ ਗੇ, ਛੋਟੇ ਗੰਦੇ ਪਿੰਡਾਂ ਤੇ ਵੀ ਛੱਡ ਕੇ ਦੇਖਿਆ ਆਪਾਂ ਉਦੋਂ। ਗੰਦਾ ਜਿਹਾ ਪਿੰਡ ਸੀ ਜਿੱਥੇ ਛੱਡਿਆ ਨਾ, ਨਿੱਕਾ ਜਿਹਾ ਪਿੰਡ ਸੀਗਾ, ਨਾਲ ਵੱਡੇ ਵੱਡੇ ਪਿੰਡ ਸੀ, ਮਾਸਾ ਨਹੀਂ ਹਿੱਲਿਆ ਇੰਚ ਵੀ ਇਹ Kabutar ਆਪਣਾ। ਤੇ ਕੋਈ ਗੱਲ ਨਹੀਂ, ਇਹਨੂੰ ਹੁਣ ਛੱਡਾਂਗੇ ਬਾਜੀ। ਆਹ ਰੱਤੇ ਰੁੱਤੇ ਜੇ ਵੀ ਪਏ ਆ ਛੱਡਣ ਵਾਲੇ, ਆਹ ਵੀ ਪਏ ਛੱਡਣ ਵਾਲੇ, ਆਹ ਉਸਤਾਦ ਵੀ ਪਿਆ ਛੱਡਣ ਵਾਲਾ। Kabutar ਤਾਂ ਕਈ ਪਏ ਆ ਛੱਡਣ ਵਾਲੇ, ਆਹ ਸਾਰੇ Kabutar ਛੱਡਣ ਵਾਲੇ ਹੀ ਆ। ਆਹ ਰੱਤਾ ਜਿਹਾ ਵੀ ਛੱਡਣ ਵਾਲਾ, ਇਹਨੂੰ ਪੱਟਿਆ ਮੈਂ, ਮੈਂ ਕਿਹਾ ਦੂਸਰਾ ਦਸਰਾ ਹੀ ਛੱਡਾਂਗੇ ਇਹਨੂੰ। ਆਹ ਬੱਚੇ ਵੀ ਪੱਟ ਲੈਣੇ ਆਪਾਂ, ਜਿੱਦਾਂ ਆਹ ਬੱਚਾ ਨਹੀਂ ਜਿਹੜਾ, ਇਹ ਵੀ ਪੱਟਣੇ ਆ ਕੁਛ। ਅੱਜ ਬੱਚੇ ਪੱਟ ਵੀ ਦਿੰਨੇ ਆ, ਉੱਪਰ ਪੱਟਣ ਵਾਲੇ ਆ, ਉਹਨਾਂ ਨੂੰ ਗਾਂਹ ਢਾਂਗੀ ਢੂੰਗੀ ਲਾ ਕੇ ਤੇ ਬਾਜੀ ਛੱਡਾਂਗੇ ਆਪਾਂ। ਅੱਜ ਇਹੀ ਕੰਮ ਕਰਦੇ ਆ, ਨਾਲੇ ਪਟਾਈ ਦੱਸਦੇ ਆ ਕਿੱਦਾਂ ਕਰੀਦੀ ਕਬੂਤਰਾਂ ਦੀ, ਹਨਾ, ਤੇ ਉਹ ਵੀ ਦੱਸਦੇ ਆ। ਉੱਤੇ ਚੱਲਦੇ ਆ, ਸਟੈਂਡ ਲੈ ਕੇ ਉੱਥੇ ਰੱਖ ਲੈਂਦੇ ਆ ਫੋਨ ਲਾ ਕੇ, ਤੇ ਕੰਮ ਚੱਲੂ ਅੱਜ ਪੱਟ ਪਟਾਈਏ ਦਾ ਸਾਰਾ ਹੀ। ਬਾਕੀ ਆਪਾਂ ਪਰ ਪੱਟਦੇ ਮੇਰੇ ਹਿਸਾਬ ਨਾਲ ਇਹ 'ਚ ਦਿਖਾ ਵੀ ਨਹੀਂ ਸਕਦੇ ਵੀਡੀਓ 'ਚ। ਤੇ ਆਹ ਚਿੜੀਆਂ ਇਹਨਾਂ ਚੋਂ ਚਿੜੇ ਹੀ ਆ ਮੇਰੇ ਹਿਸਾਬ ਨਾਲ ਰਹਿ ਗਏ ਹੁਣ। ਚਿੜੀਆਂ ਤਾਂ ਥੋੜ੍ਹੀਆਂ ਜਿਹੀਆਂ ਹੀ ਆ, ਕੁਛ ਕੁ ਹੈਗੀਆਂ ਜਿਨ੍ਹਾਂ ਨੇ ਆਂਡੇ ਉਂਡੇ ਦਿੱਤੇ ਆ ਵਿੱਚ। ਅੱਗੇ ਤਾਂ 10-15 ਬੱਚੇ ਕੱਢ ਦਿੰਦੇ ਸੀਗੇ, ਐਤਕੀ ਕੋਈ ਵੀ ਨਹੀਂ। ਆ ਵੀ ਜੋੜੀ ਹੁਣ ਆਂਡੇ Kabutar ਲੱਗ ਪਿਆ ਲਵਾਉਣ। ਇਹ ਵੀ ਜੋੜੇ ਥੱਲੇ ਰੱਖਦੇ ਖਾਨਾ ਜਿਹਾ ਬਣਾ ਕੇ ਨਾ, ਕੋਈ ਟੋਕਰੀ ਟੂਕਰੀ ਰੱਖਦੇ ਜਿੱਥੇ ਆਂਡੇ ਕੱਢੇ, ਉੱਚੇ ਜਿਹੀ ਥਾਂ ਬਣਾ ਕੇ ਵੀ ਥੱਲੇ ਪਾਣੀ ਨਾ ਪਵੇ। ਤੇ ਇੱਕ ਉੱਧਰ ਜੋੜਾ ਲਾਵਾਂਗੇ, ਵੱਡਾ ਜੋੜਾ ਹੁਣ ਲਾ ਦਿੰਨੇ ਇੱਕ ਉੱਧਰ। ਅੱਜ ਵਿਊ ਚੈੱਕ ਕਰੋ ਯਾਰ। ਇਹਦਾ ਰੰਗ ਚੇਂਜ ਕਰ ਦੇਣਾ ਬਾਬਿਓ। ਰੰਗ ਪਤਾ ਕਿਹੜਾ ਕਰਨਾ ਇਹਨੂੰ ਆਪਾਂ? ਇਹ ਇੱਥੋਂ ਦਿਖਾਉਣਾ ਤੁਹਾਨੂੰ ਮੈਂ, ਉਹ ਪੌੜੀ ਤੇ ਕੀਤਾ ਮਗਰ ਉਹਨਾਂ ਨੇ ਆਹ ਵਾਲਾ, ਆਹ ਜਿਹੜਾ ਰੰਗ, ਇਹੀ ਖੁੱਡਿਆਂ ਨੂੰ ਕਰਾ ਦੇਣਾ।
ਪਹਿਲਾਂ ਹੋਰ ਹਿਸਾਬ ਦਾ, ਉਦਾਂ ਦਾ ਲਾਲਗੀ ਜੀ ਵਾਲਾ। ਹੈਗੇ ਤਾਂ ਸੇਮ ਜਿਹੇ ਹੀ ਆ, ਬਸ ਇਹ ਆਪ ਬਣਾਇਆ ਸੀ ਰੰਗ, ਇਹ ਮੇਰੇ ਹਿਸਾਬ ਨਾਲ ਪਹਿਲਾਂ ਹੀ ਇਦਾਂ ਦਾ ਰੰਗ ਆ। ਇਹ ਥੋੜਾ ਜਿਹਾ ਚੱਲ ਜ਼ਿਆਦਾ ਚਮਕ 'ਚ ਆ, ਉਹ ਥੋੜੀ ਚਮਕ ਘੱਟ ਆ, ਉਹ ਲਾਲਗੀ ਜੀ 'ਚ ਆ ਤੇ ਉਹ ਚਮਕ 'ਚ ਆ ਜਿਹੜਾ ਆਪਣਾ ਨਵਾਂ ਰੰਗ ਆ, ਪੀਲਗੀ ਜੀ 'ਚ ਆ ਜਿੱਦਾਂ। ਤੇ ਲਾਡੀ ਹੁਣ ਵੀ ਚੱਲ ਚੁਲ ਗਏ ਆ ਪੱਟਣ ਦੇ, ਰੰਗ ਖਰਾਬ ਵੀ ਬੜਾ ਹੋਇਆ ਸੀ ਆਪਣੇ ਘਰ ਦਾ ਨਾ, ਤੇ ਅਗਲੇ ਸਾਲ ਤਾਂ ਪਲਸਤਰ ਪਲੁਸਤਰ ਹੀ ਕਰਾਵਾਂਗੇ। ਆ ਸਾਰੀਆਂ ਕੰਧਾਂ ਛਿੱਲ ਕੇ ਕਰਨ ਡੇ ਆ ਸਾਰੇ ਰੰਗ ਦੁਬਾਰਾ। ਖੁੱਡੇ ਖੱਡੇ ਵੀ ਹੁਣ ਇੱਕ ਵਾਰੀ ਆਪਾਂ ਸੂਤ ਲਾ ਲਈਏ, ਇਦਾਂ ਦਾਗ ਜੇ ਪੈ ਗਏ ਨਾ, ਕਰਾ ਲਈਏ ਰੰਗ। ਲੱਗਿਆਂ 'ਚ ਹੁਣ ਘਰੇ ਲੱਗੇ ਆ ਤੇ ਕਰਾ ਲਈਏ ਕੰਮ। ਤੇ ਜਿਹੜੇ ਆ ਪਿੰਜਰੇ ਪੁੰਜਰੇ ਆ, ਇਹ ਉੱਦਾਂ ਚਲੋ ਰੱਖ ਲਾਂਗੇ ਜੋੜੀਆਂ ਜੂੜੀਆਂ ਲਾਉਣ ਨੂੰ, ਗਾਂਹ ਦੂਜੇ ਸਟੈਂਡ ਵਾਲੇ ਬਣਾਉਂਦੇ ਆਪਾਂ ਜਾਲ A to Z। ਮੁੰਡਾ ਹੈਗਾ ਕੋਟ ਫਤੂਹੀ ਤੋਂ ਆ, ਸਰਬ ਆ ਮੁੰਡੇ ਦਾ ਨਾਂ, ਉਹ ਵਧੀਆ ਕੰਮ ਕਰਦਾ ਹਨਾ। ਜਾਲ ਆ ਜੋਟ ਉਹਨੇ ਬਣਾ ਕੇ ਦਿੱਤਾ ਸੀ। ਆਹ ਦੇਖੋ, ਹੈਵੀ ਬਹੁਤ ਆ, ਮੇਰੇ ਹਿਸਾਬ ਨਾਲ ਨਹੀਂ ਆਪਣੇ ਕੋਲ 10 ਸਾਲ ਵੀ ਜਾਂਦਾ ਨਾ ਇਹ ਵਿੰਗਾ ਹੋਣਾ। ਹੈਵੀ ਬਹੁਤ ਆ, ਭਾਰਾ ਤਾਂ ਹੈਗਾ, ਹਲਕਾ ਇੰਨਾ ਭਾਰਾ ਨਹੀਂ ਆ, ਠੀਕ ਆ, ਪਰ ਹੈਗਾ ਭਾਰਾ ਆ, ਪਰ ਇੰਨਾ ਨਹੀਂ ਵੀ ਜੇ ਆਪਾਂ ਕਹੀਏ ਲੋੜ ਤੋਂ ਵੱਧ ਆ, ਕਿਉਂਕਿ ਉਹਨੇ ਸਰੀਆ ਲਾਇਆ ਨਾ, ਪਤਲਾ ਸਰੀਆ ਲਾਇਆ, ਤੇ ਇਹ ਨਾ ਖਰਾਬ ਨਹੀਂ ਹੋਣਾ ਜੋੜ। ਇਹ ਕਿਹੜਾ ਵੀ ਇੰਨਾ ਚੱਕਣਾ ਹੁੰਦਾ ਵਾ, ਬਾਜੀ ਤੇ ਜਾਣਾ, ਜਾ ਕੇ ਉੱਥੇ ਉੱਦਾਂ ਗੱਡੀ 'ਚ ਰੱਖ ਕੇ ਲੈ ਜਾਣਾ ਜਾਂ ਮੋਟਰਸਾਈਕਲ ਤੇ, ਉੱਥੇ ਜਾ ਕੇ ਰੱਖ ਦੇਣਾ। ਤੇ ਇਹਨਾਂ ਚੋਂ ਵੀ ਜਿਹੜੀਆਂ ਕਬੂਤਰੀਆਂ ਝਾੜੇ ਪੈ ਗਈਆਂ ਬਾਬੋ, ਇਹ ਤਾਂ ਨਸਲ ਨੁਸਲ ਨੇ ਹੁਣ ਰੋਕ ਲਾਂਗੇ ਗਾਂਹ, ਜਿਹੜੀਆਂ ਕੋਈ ਸਹੀ ਆ। ਇਹ ਜਿਹੜੀ ਕੱਲ ਟੂਸਿਆਂ ਵਾਲੀ ਤੇ ਪੂਛ ਪੋਟੇ ਵਾਲੀ ਉੱਡ ਕੇ ਆਈ, ਉਹ ਛੱਡਦੇ ਆ ਬਾਜੀ। ਡੱਬੇ ਨੂੰ ਵੀ ਤਿਆਰ ਕਰਦੇ ਆ। ਕਈ ਵੀਰ ਕਹਿੰਦੇ ਸੀ ਵੀ ਡੱਬਾ ਨਾ ਉਡਾਈਂ, ਮੈਂ ਕਿਹਾ ਯਾਰ ਇੱਕ ਵਾਰੀ ਤਾਂ ਜਿੱਤ ਦਾ ਇਹਦਾ ਨਿਸ਼ਾਨੀ ਲਵਾ ਲਈਏ, ਪਰ ਇਹ ਮੈਨੂੰ ਵੀ ਪਤਾ ਕਿ ਜਿਹੜੀ ਬਾਜੀ ਹੁਣ ਛੱਡਿਆ ਇਹ ਮਿਲਣਾ ਹੈ ਨਹੀਂਗਾ, ਚਾਂਸ ਘੱਟ ਜਾਣੇ ਆ ਤੇ ਦੇਣਾ ਹੈ ਨਹੀਂ ਕਿਸੇ ਨੇ ਵੀ, ਪਰ ਫੇਰ ਵੀ ਛੱਡਾਂਗੇ ਡੱਬੇ ਨੂੰ। ਇਹ ਪਾਣੀ ਕਿੱਦਾਂ ਪਲਾਸਟਿਕ ਦੇ ਡੱਬੇ, ਵੀਰੇ ਮੈਂ ਤਾਂ ਥੋੜਾ ਜਿਹਾ ਬਣਾਉਣਾ ਤਾਂ ਪਲਾਸਟਿਕ ਦੇ ਡੱਬੇ 'ਚ ਪਾਇਆ। ਸਹੀ ਮਾਇਨੇ 'ਚ ਇਹਨੂੰ ਕੱਚ ਦੇ ਭਾਂਡੇ 'ਚ ਪਾਉਣਾ ਚਾਹੀਦਾ ਆਪਾਂ ਨੂੰ, ਇਹ 'ਚ ਖਰਾਬ ਹੋ ਜਾਂਦਾ ਪਾਣੀ। ਅਸੀਂ ਤਾਂ ਹਰੇਕ ਸਾਲ ਨਵਾਂ ਹੀ ਬਣਾਉਣਾ ਹੁੰਦਾ ਹਨਾ, ਪਰ ਇਹ ਪਾਣੀ ਆਪਾਂ 2-3 ਸੀਜ਼ਨ ਚਲਾ ਸਕਦੇ ਆ। ਮੈਂ ਵੀ ਦੇਖਦਾ, ਨਹੀਂ ਤਾਂ ਹਨਾ ਥੱਲਿਓਂ ਲੱਭ ਕੇ ਲਿਆ ਕੱਚ ਦਾ ਕੋਈ ਭਾਂਡਾ, ਕੱਚ ਦੀ ਬੋਤਲ ਬੂਤਲ ਜਾਂ ਕੋਈ ਡੱਬਾ ਡੁੱਬਾ, ਉਹ 'ਚ ਪਾ ਲੈਂਦੇ ਆ ਪਾਣੀ। ਤੇ ਲਓ ਬਾਬਿਓ, ਜਿਹੜੇ ਬੱਚੇ ਆਪਣੇ ਪੱਟ ਪਟਾਈ ਕਰਨ ਵਾਲੇ ਆ, ਉਹ ਪੱਟ ਪੁੱਟ ਲਈਏ। ਤੇ ਆਹ ਤੁਹਾਨੂੰ ਦਿਖਾਉਣਾ ਜਰਾ, ਆਹ ਬੱਚਾ ਉਹ ਆ, ਐਨ ਤੰਦਰੁਸਤ ਪਏ ਆ, ਬਾਬਾ ਮਿਹਰ ਰੱਖੇ। ਤੇ ਆਹ ਬੱਚੇ ਆ, ਇਹ ਆਪਣਾ ਬੱਚਾ ਜਿਹੜਾ ਬੜਲੇ ਆਪਣੀ ਕਬੂਤਰੀ ਜਿੱਤੀ ਆ, ਉਹਦਾ ਭਰਾ ਜਾਂ ਭਾਈ ਜੋ ਕੁਛ ਵੀ ਆ, ਜੋ ਵੀ ਆ, ਸਿੱਧਾ ਹੀ ਆ। ਤੇ ਆਹ ਉੱਪਰ ਹੀ ਪਹੁੰਚ ਗਿਆ ਇਹ। ਇੱਕ ਇਹਦਾ ਜੂਆਂ ਜਾਂ ਬਹੁਤ ਆ, ਜੂਆਂ ਦਾ ਵੀ ਲਾਉਂਦੇ ਆ ਇਹਨਾਂ ਦਾ। ਤੇ ਇਹ ਪੱਟ ਲਈਏ, ਵਿੱਚ ਕੈਮਰੇ ਤੇ ਮੈਂ ਦਿਖਾ ਨਹੀਂ ਸਕਦਾ ਇਹ ਪੱਟਣੇ ਦਾ। ਆ ਲਓ।
ਆ ਲਓ ਬਾਬਿਓ, ਜਿਹੜੇ ਪਰ ਰਹਿੰਦੇ ਸੀ, ਕਿਉਂਕਿ ਹੁਣ ਜ਼ਿਆਦਾ ਨਹੀਂ ਪੱਟਣਾ ਇਹਨੂੰ, ਜਿਹੜੇ ਪਰ ਰਹਿੰਦੇ ਸੀ ਉਹ ਪੱਟਦੇ ਇਹਦੇ। ਹੁਣ ਨਵੇਂ ਆ ਜੂਗੇ ਤੇ ਬਾਅਦ ਚ ਇਹਨਾਂ ਨੂੰ ਹੁਣ ਇੱਕ ਪਹਿਲਾਂ ਕੱਲ੍ਹ ਨੂੰ ਲਾਵਾਂਗੇ ਇਹਨਾਂ ਨੂੰ ਆ ਸਾਰਿਆਂ ਨੂੰ, ਦੂਜਿਆਂ ਨੂੰ ਜੂਆਂ ਵਾਲਾ ਪਾਊਡਰ ਨਾ ਹੁਣੇ ਲਾ ਦਿੰਦੇ ਆ ਤੇ ਜਾਂ ਸਵੇਰੇ ਲਾ ਦਿਆਂਗੇ, ਹਨਾ। ਆ ਆਪਣਾ ਮੋਟੇ ਦਾ ਜਿਹੜਾ ਭਰਾ ਭਰੂ ਆ, ਭਾਈ ਜਾਂ ਭੈਣ, ਜੂਆਂ ਇਹਨਾਂ ਦੇ ਵੀ ਬਹੁਤ ਆ ਤੇ ਇਹਨਾਂ ਦੇ ਵੀ ਲਾਉਂਦੇ ਆ, ਕਿਉਂਕਿ ਉੱਤੇ ਮੈਂ ਚੜਿਆ ਹੀ ਨਹੀਂ ਇਹਨਾਂ ਕਬੂਤਰਾਂ ਦੇ ਵਿੱਚ। ਤੇ ਇਹ ਵੀ ਇਹਦੀਆਂ ਰਹਿੰਦੀਆਂ ਤਿੰਨ ਤਿੰਨ ਕਲੀਆਂ, ਚਾਰ ਚਾਰ ਆ, ਮੋਰਲੀਆਂ ਚਾਰ ਹੀ ਆ, ਚਾਰ ਹੀ ਪੱਟ ਦਿੰਦੇ ਆ। ਪਹਿਲਾਂ ਇਹਨਾਂ ਨੂੰ ਕੱਲ੍ਹ ਨੂੰ ਲਾਵਾਂਗੇ, ਜੂਆਂ ਦਾ ਜ਼ਰੂਰੀ ਲਾਵਾਂਗੇ, ਨਹੀਂ ਤਾਂ ਇਹ ਇਹਨਾਂ ਦੇ ਮੈਂ ਫੜ ਕੇ ਵੀ ਨਹੀਂ ਦੇਖੇ, ਹੁਣੇ ਫੜੇ ਆ ਜਿੱਦਾਂ, ਤੇ ਉਹ ਜੀ ਦੇਖੀ ਤੇ ਉਹ ਜੂਆਂ ਨਾਲ ਭਰੇ ਪਏ ਆ ਇਹ। ਮਲਪਾਂ ਮਲਪਾਂ ਦੀ ਇਹਨਾਂ ਨੂੰ ਲੱਗੀ ਆ ਤੇ ਇੱਕ ਵਾਰੀ ਬਾਅਦ ਚ ਲਾ ਦਿਆਂਗੇ ਹੁਣ ਜਦੋਂ ਕੱਢਣੇ ਹੋਏ ਇਹ, ਜੇ ਬਾਜ਼ੀਆਂ ਗਾਂਹ ਹੋਊਗੀਆਂ ਤਾਂ ਹੀ ਆ ਨਾ। ਲੋ ਆ ਹੈਗਾ ਮੋਟੇ ਦਾ ਭਰਾ ਆਪਣੇ ਦਾ, ਜੂਆਂ ਬਹੁਤ ਆ ਇਹਨਾਂ ਦੇ, ਸਵੇਰੇ ਲਾਵਾਂਗੇ ਜੂਆਂ ਵਾਲਾ ਵੀ ਉੱਪਰ ਵਾਲਿਆਂ ਦੇ। ਤੇ ਆ ਜਿਹੜੀ ਆਪਣੀ ਬੜਲੇ ਜਿੱਤੀ ਆ ਉਦਣ ਆ, ਉਹਦੀ ਜਾਂ ਮਾਸੀ ਤੇ ਜਾਂ ਮਾਮਾ ਮੂਮਾ ਲੱਗਦਾ, ਉਹ ਮਾਸੀ ਉਹ ਲੱਗਦੀ, ਉਹ ਕਬੂਤਰੀ ਹੋਣੀ ਆ, ਇਹ ਕਬੂਤਰੀ ਬਣਨੀ ਆ। ਆ ਵੀ ਪਰ ਪਏ ਇਹਦੇ ਵਿਚਾਰੇ ਪਰ ਪੱਟ ਦਿੰਦੇ ਆ। ਆ ਵੀ ਪੱਟਦੇ, ਇਹਨਾਂ ਦੇ ਵੀ ਜੂਆਂ ਕਾਫੀ ਆ, ਇਹ ਲਾਉਣਾ ਆਪਾਂ। ਤੇ ਆ ਵੀ ਜਿਹੜੀ ਬੜਲੇ ਆਪਣੀ ਜਿੱਤੀ ਆ, ਇਹ ਵੀ ਉਹਦੀ ਭੈਣ ਭੂਣੀ, ਉਹਦੀ ਸੋਰੀ ਉਹਦੀ ਮਾਸੀ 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 ਹੋਊਗੀ, ਕਬੂਤਰੀ ਉਹ ਬਣਨੀ ਇਹ, ਹੈ ਨਾ। ਪਰ ਇਦਾਂ ਦੇ Kabutar ਬਣ ਜਾਂਦੇ ਆ, ਪਰ ਇਹ ਸ਼ਾਇਦ ਲੱਗਦੀ ਕਬੂਤਰੀ ਹੋਈ ਆ। ਤਿੰਨ ਤਿੰਨ ਕਲੀਆਂ ਰਹਿੰਦੀਆਂ, ਇਹ ਸੱਤ ਸੱਤ ਕਲੀਆਂ ਦੇ ਹੋ ਗਏ ਆ ਇਹ ਵਿੱਚ ਪਏ ਪੂਏ, ਕੱਢੇ ਗੁੱਡੇ ਵੀ ਹੈ ਨਹੀਂ ਤੇ ਕੋਈ ਚੱਕਰ ਨਹੀਂ। ਉਹਦਾ ਢਾਂਗੀ ਲੱਗੇ ਆ ਸਾਰੇ ਇਹ ਬੱਚੇ, ਢਾਂਗੀ ਨੂੰ ਪੱਧਰੇ ਕੀਤੇ ਹੋਏ ਆ। ਉਹਦਾ ਆਪਾਂ ਪੂਛਾਂ ਵੀ ਪੱਟ ਸਕਦੇ ਆ, ਪਰ ਪੂਛਾਂ ਹੁਣ ਨਹੀਂ ਪੱਟਣੀਆਂ, ਕਿਉਂਕਿ ਹੁਣ ਛੱਡਣੇ ਪਤਾ ਨਹੀਂ ਬਾਜ਼ੀਆਂ ਛੱਡ ਹੋਣੀਆਂ ਵੀ ਐਵੇਂ ਜ਼ੋਰ ਲਵਾ ਦਈਏ ਕਬੂਤਰਾਂ ਦਾ, ਠੀਕ ਆ। ਐਨ ਸਹੀ ਆ ਬੱਚੇ, ਬੱਚੇ ਬਾਜ਼ੀਆਂ ਛੱਡਣ ਵਾਲੇ ਆ, ਪੂਰੇ ਗੋਲ ਪਏ, ਐਨ ਗੋਲ ਆ ਬੱਚੇ। ਇੱਕ ਹਰਿਆਣੇ ਦਿੱਤਾ ਸੀ Kabutar ਪਿਛਲੀ ਵਾਰੀ, ਇਹਦਾ ਪੱਠਾ, ਇਹਦਾ ਭਰਾ ਇਹਦਾ ਸਗਾ, ਠੀਕ ਹੈ। ਆਹ ਬੱਚੇ ਦਾ ਸਗਾ ਭਰਾ ਦਿੱਤਾ ਸੀ ਤੇ ਆਪਾਂ ਐਤਕੀ ਛੱਡਿਆ ਨਹੀਂ ਇਹ, ਹੁਣ ਪੱਟਾਂਗੇ ਇਹਨੂੰ, ਢਾਂਗੀ ਲੱਗਾ ਹੋਇਆ ਇਹ ਬੱਚਾ। ਆ ਤਿੰਨ ਤਿੰਨ ਕਲੀਆਂ ਰਹਿ ਗਈਆਂ। ਤੇ ਉਹ ਪਿਛਲੇ ਸਾਲ ਇੱਕ ਬਾਜੀ ਜਿੱਤਿਆ, ਦੋ ਬਾਜ਼ੀਆਂ ਐਤਕੀ ਕੱਲਾ ਰਹਿ ਗਿਆ, ਅੱਜ ਵੀ ਜਿੱਤਿਆ। ਅੱਜ ਬੱਚਾ ਉਹ ਕੱਲਾ ਰਹਿ ਗਿਆ। ਤੇ ਮੌਸਮ ਚਲੋ ਜਿੱਦਾਂ ਵੀ ਉੱਧਰ ਪਤਾ ਨਹੀਂ, ਉਹ ਕਹਿੰਦਾ ਗਰਮੀ ਆ ਸਾਡੇ ਵੱਲ ਤਾਂ ਹਰਿਆਣੇ ਵਾਲੀ ਸਾਈਡ ਤੇ ਹੋਣਾ, ਹੁਣ ਆਪਾਂ ਨੂੰ ਮੌਸਮ ਦਾ ਪਤਾ ਨਹੀਂ। ਉੜੇ ਹੋਊਗੇ 40-50 Kabutar ਜਾਂ 35-40 ਹਨਾ, ਤੇ ਉਹਨਾਂ 'ਚ ਕੱਲਾ ਰਹਿ ਗਿਆ ਬੱਚਾ ਇਹਦਾ ਭਰਾ। ਇਹ ਵੀ ਪੱਟ ਦਿੰਦੇ ਆ, ਇਹਦੇ ਕੱਲ੍ਹ ਨੂੰ ਰੰਗ ਵੀ ਲਾਉਣਾ, ਨਹੀਂ ਤਾਂ ਇਹ ਰਲ ਜਾਣੇ ਦੋ ਤਿੰਨ ਬੱਚੇ ਇੱਦਾਂ ਦੇ ਹੀ ਆ।
ਬੜੇ ਪੱਕੇ ਪਾਰਾ ਵੀ। ਕੱਪੜਿਆਂ ਦੇ ਨਾਲ ਵੀ ਨਹੀਂ ਲਾ ਸਕਦਾ ਕਿਉਂਕਿ ਜੂਆਂ ਜੀਆਂ ਬਹੁਤ ਜ਼ਿਆਦਾ ਪਈਆਂ ਹੋਈਆਂ ਇਹਨਾਂ ਦੇ। ਇਹ ਤਾਂ ਨਿੱਕੇ ਹੁੰਦੇ ਆ ਬੱਚਿਆਂ ਦੇ, ਜਦੋਂ ਆਪਾਂ ਅੱਡ ਕਰਨੇ ਨਾ ਉਦੋਂ ਹੀ ਲਾਉਣੇ ਚਾਹੀਦੇ ਸਾਰਿਆਂ ਦੇ। ਬਸ ਘੋਲ ਕਰ ਜੀਦੀ ਆ। ਓਏ ਰੁਕ ਜਾ, ਲਓ ਪੱਟ ਸਿੱਟਿਆ ਬੱਚਾ। ਤੇ ਆ ਵੀ ਬਾਬੇ ਮੋਟੇ ਦਾ ਭਰਾ, ਇਹ ਮੋਟੇ ਤੇ ਗਿਆ, ਇਹ ਹੈ ਨਰ ਬਣੂਗਾ। ਇਹ ਮੋਟੇ ਦਾ ਭਰਾ ਆ, ਚਾਰ ਚਾਰ ਕਲੀਆਂ ਦੇ ਹੀ ਆ ਸਾਰੇ ਤਕਰੀਬਨ। ਲਓ ਜੀ, ਆ ਵੀ ਪੱਟ ਸਿੱਟਿਆ। ਇਹ ਹੈਗਾ ਮੋਟੇ ਦਾ, ਜਾਂ ਭੈਣ ਹੋਊਗੀ ਜਾਂ ਭਰਾ ਲੱਗਦਾ ਮੈਨੂੰ ਇਹ। ਉਹ ਵੀ ਇੱਦਾਂ ਦਾ ਸੀ, ਬਾਅਦ 'ਚ ਬੜਾ ਮੋਟਾ ਹੋ ਗਿਆ ਸੀ, ਉੱਡ ਉੱਡ ਕੇ ਖਾ ਖਾ ਕੇ। ਬਸ ਇੰਨੇ ਕੁ ਬੱਚੇ ਬਹੁਤ, ਆਪਾਂ ਇੰਨੇ ਕੁ ਛੱਡਣੇ, ਇੰਨੇ ਕੁ ਪੱਟ ਲਏ ਆ। ਇੱਕ ਆਪਣੇ ਡੰਡੇ ਵਾਲੇ ਦਾ ਭਰਾ ਰਹਿੰਦਾ ਸੀ ਭੋਗਪੁਰ ਡਾਂਡੇ ਕੋ, ਉਹਦਾ ਭਰਾ, ਭੈਣ ਆ ਉਹਦੀ, ਸੋਰੀ ਇਹ ਭੈਣ ਆ। ਇਹਨਾਂ ਦੀ ਤਾਂ ਬਾਬੇ ਸਹੁੰ ਆ ਕਬੂਤਰਾਂ ਦੀ, ਭਾਵੇਂ 4 ਘਰਾਂ ਦੀ ਛੱਡ ਦਿਓ, ਭਾਵੇਂ 10 ਘਰਾਂ ਦੇ, Kabutar ਜਾਂਦੇ ਨਹੀਂ ਇਹ, ਪੱਕੀ ਇੱਟ ਵਰਗੀ ਸਹੁੰ ਆ ਇਹਨਾਂ ਦੀ ਤਾਂ। ਕਈ ਭਰਾ ਜਿਹੜੇ ਨਵੇਂ ਆ ਨਾ, ਉਹ ਆ ਮੱਖੀਆਂ ਵੀ ਖਿੱਚ ਦਿੰਦੇ ਆ, ਤੇ ਆ ਮੱਖੀਆਂ ਨਹੀਂ ਖਿੱਚਣੀਆਂ ਚਾਹੀਦੀਆਂ ਬਾਬਿਓ, ਇਹ ਦਰਦ ਵੀ Kabutar ਬਹੁਤ ਮੋਂਦੇ ਆ। ਤੇ ਆਪ ਹੀ ਇਹ ਝੜ ਕੇ ਆਉਂਦੀਆਂ ਵੀ ਨਹੀਂ, ਇਹ ਜਲਦੀ ਝੜਦੀਆਂ ਨਹੀਂ, ਇੱਕ ਵਾਰੀ ਸਾਈਡ ਹੋਇਆ ਹੋਵੇ ਨਾ ਇਹ ਘੱਟੇ ਹੀ ਝੜਦੀਆਂ ਹੁੰਦੀਆਂ, ਪਰਾਂ ਦਾ ਹੀ ਹੁੰਦਾ, ਕਲੀਆਂ ਕੁਲੀਆਂ ਸਿੱਟ ਜਾਂਦੇ ਇਹ। ਰੁਕ ਜਾ, ਆ ਲਓ। ਉਹ ਜਿਹੜੇ ਪੱਟਣੇ ਸੀ ਪੱਟ ਲਏ ਆ, ਬਾਕੀ ਰਹਿਣ ਤੇ ਆਪਾਂ ਇੱਦਾਂ ਹੀ। ਇਹ ਕੈਲਸ਼ੀਅਮ ਦੀ ਕਮੀ ਕਰਕੇ ਦੇਖੋ ਆਂਡੇ ਆਪੇ ਛਿੱਲੜਾਂ ਖਾਂਦੇ, ਕੈਲਸ਼ੀਅਮ ਦੀ ਘਾਟ ਆ ਇਹਨਾਂ ਨੂੰ, ਤੇ ਉਹ ਕਰਦੇ ਆ ਕੋਈ ਗੱਲ ਨਹੀਂ ਪੂਰੀ ਇਹਨਾਂ ਦੀ। ਇਹਨਾਂ ਦੇ ਦੁਆਲੇ ਮੈਂ ਹੋਇਆ ਹੀ ਨਹੀਂ ਸੀ ਹਨਾ, ਇਹਨਾਂ ਦਾ ਮੈਂ ਕੁਛ ਸੋਚਿਆ ਹੀ ਨਹੀਂ ਸੀ। ਉਹ ਆਪਣਾ ਬੋਤਲ ਵਾਲਾ ਬੱਚਾ ਵੀ ਰਹਿ ਗਿਆ, ਉਹ ਵੀ ਪੱਟਣਾ, ਮੈਂ ਪੱਟ ਦਿੰਦਾ ਬਾਅਦ ਚੋਂ। ਉਹ ਨਿਸ਼ਾਨੀ ਜੀ ਰਹਿਣ ਦਿਓ, ਬਾਅਦ 'ਚ ਮੈਨੂੰ ਪਤਾ ਨਹੀਂ ਲੱਗਣਾ। ਬੱਚੇ ਦੋ ਤਿੰਨ ਉੱਦਾਂ ਦੇ ਆ, ਸ਼ਾਖ ਹੈ ਜੀ ਬਾਈ, ਪਤਾ ਨਹੀਂ ਲੱਗਣਾ। ਆਪਾਂ ਠੱਲਾ ਠੁੱਲਾ ਤਾਂ ਮੈਂ ਪਾਉਂਦਾ ਹੀ ਨਹੀਂ ਆ। ਹੁਣ ਕਰਾਂਗੇ ਗਾਂਹ ਬੱਚਿਆਂ ਦੇ ਸ਼ੁਰੂ ਕਰਾਂਗੇ, ਪਾਈਆਂ ਕਦੀ ਪਾਈਆਂ ਨਹੀਂ ਆ। ਮੈਨੂੰ ਇਹ ਹੁੰਦਾ ਵੀ Kabutar ਜਿੱਦਾਂ ਉੱਡਦਾ ਜਦੋਂ ਭਾਰ ਵੀ ਮੰਨਦੇ ਆ, ਤਾਂ ਇਸ ਕਰਕੇ ਆਂਡਾ ਆਪੇ ਹੀ ਤੋੜ ਕੇ ਖਾ ਖੂਗੇ। ਇਹ ਹੁੰਦੀ ਕੈਲਸ਼ੀਅਮ ਦੀ ਕਮੀ, ਕੈਲਸ਼ੀਅਮ ਦੀ ਕਮੀ ਨਾਲ ਇੱਦਾਂ ਕਰਦੇ ਆ। ਆਹ ਢਾਂਗੀ ਲਾ ਦਈਏ, ਮੈਂ ਵੀਡੀਓ ਬਣਾਈ ਸੀ ਇੰਸਟਾਗ੍ਰਾਮ ਲਈ, ਤੁਹਾਡਾ ਭਲਾ ਹੋ ਜੇ ਓਏ, ਹੱਥ ਵੱਜ ਗਿਆ।
ਤੇ ਖਲਾਰਾ ਪੂਰਾ ਪਾ ਛੱਡਿਆ, ਪਰ ਪੂਰ ਖਿਲਾਰ ਤੇ। ਇਹ ਮੈਂ ਚੱਕ ਕੇ ਵਿੱਚ ਸਿੱਟ ਦਿੰਦਾ ਤੇ ਇਹਨਾਂ ਨੂੰ ਕੱਲ੍ਹ ਨੂੰ ਲਿਆ ਕੇ ਇੱਟ ਕੁੱਟ ਕੇ ਜਾਂ ਚਿਪ। ਆਹ ਬਾਬੇ ਨਵੀਆਂ ਕਬੂਤਰੀਆਂ ਜਿੱਦਾਂ, ਸੌਰੀ, ਵੱਡੀਆਂ ਕਬੂਤਰੀਆਂ, ਨਵੀਆਂ ਕਹੀ ਜਾਂਦਾ, ਵੱਡੀਆਂ ਕਬੂਤਰੀਆਂ ਆ। ਤੇ ਇਹ ਵੀ ਕੱਲ੍ਹ ਨੂੰ ਹਨਾ ਜਿੱਦਾਂ ਇਹਨਾਂ ਨੂੰ ਹਲੱਪਾਂ ਦੀ ਗੋਲੀ ਲਾ ਦਈਏ ਇੱਕ ਵਾਰੀ। ਤੇ ਹੁਣ ਹੋਰ ਤਾਂ ਕੁਛ ਕਰਨਾ ਨਹੀਂ, ਬਾਜ਼ੀਆਂ ਬੂਜੀਆਂ ਤੇ ਇਦਾਂ ਹੀ ਆ, ਤੇ ਜੋੜੇ ਜੂੜੇ ਲਾ ਲਈਏ। ਆ ਸਾਰੀਆਂ ਕਬੂਤਰੀਆਂ ਆਪਣੀਆਂ ਵੱਡੀਆਂ ਆ ਤੇ ਇਹਨਾਂ ਨੂੰ ਸਾਰਿਆਂ ਨੂੰ ਪੱਟ ਪਟਾਈਆ ਕਰ, ਸੌਰੀ, ਪੱਟ ਪਟਾਈਆ ਕਹੀ ਜਾਂਦਾ, ਇਹ ਸਰ ਸੁਰ ਹੋ ਗਈਆਂ ਝੜ ਕੇ, ਕੁਛ ਰਹਿੰਦੀ ਹੋਊਗੀ ਇੱਕ ਅੱਧੀ ਕਲੀ, ਆਪ ਹੀ ਸਰ ਸੁਰ ਹੋ ਜੂ ਜਾਣੀਆਂ ਇਹ। ਤੇ ਜਿਹੜੀ ਆਪਣੀ ਬੜਲੇ ਵੀ ਜਿੱਤੀ ਆ, ਇੱਥੇ ਹੋਣੀ ਬਾਬੇ ਤੇ ਕਾਲਾ ਰੰਗ ਲੱਗਾ ਆ, ਇਦਾਂ ਹੀ ਇੱਥੇ ਇਕੱਠੀਆਂ ਵਿੱਚ ਰਲ ਰੁਲ ਜਾਂਦੀ। ਆਹ ਬੈਠੀ ਇੱਧਰੋਂ, ਆਹ ਜਿਹੜੀ ਫਰਿੱਜ ਜਿੱਤੀ ਸੀ ਆਪਣੀ ਆ ਨਾ, ਆਹ ਲਾਲ ਚੀਨੀ ਕਬੂਤਰੀ ਫਰਿੱਜ ਜਿੱਤੀ ਸੀ, ਇਹਦੇ ਨਾਲ ਹੀ ਉਹ ਕਾਲਾ ਧੌਣ ਤੇ ਰੰਗ ਲੱਗਾ, ਇਹ ਆ ਉਹਨਾਂ ਦੀ ਮਾਂ। ਤੇ ਇਹਨਾਂ ਦੇ ਵੀ ਜੋੜੇ ਜੂੜੇ ਲਾਉਂਦੇ ਆ। ਗਾਂ ਜਿਹੜੀ ਇਹ ਆ, ਇਹ ਪੱਠੀ ਹੈਗੀ ਉਹਦੀ, ਉਹਦੀ ਪੱਠੀ ਇਹ ਆ, ਉਹ ਜਿਹਦੇ ਲੱਕ ਤੇ ਰੰਗ ਲੱਗਾ ਉਹਦੀ ਪੱਠੀ ਇਹ ਆ। ਉਹ ਉੱਦਾਂ ਹੀ ਜੋੜੇ ਲਾ ਦੇਣੇ ਆਪਾਂ ਸਾਰੇ ਹੀ ਤਕਰੀਬਨ ਹੀ। ਆ ਵੀ ਮੁੰਡੇ ਤੋਂ ਆਪਾਂ ਗਿਫਟ ਆਇਆ ਸੀਗਾ, 2 ਕੁ ਸਾਲ ਹੋ ਗਏ, 3 ਸਾਲ, ਇਹਦੇ ਬੱਚੇ ਕਢਾਏ ਸੀ। ਐਤਕੀ ਤਾਂ ਹੱਥ ਆਇਆ ਨਹੀਂ ਕੋਈ ਵੀ, ਬੱਚੇ ਛੱਡ ਹੀ ਨਹੀਂ ਹੋਏ ਇਹਦੇ ਹਨਾ। ਇੱਕ ਬੱਚਾ ਉੱਦਾਂ ਮਰ ਗਿਆ ਸੀ, ਇੱਕ ਬੱਚਾ ਇਹਦਾ, ਦੋ ਹੀ ਬੱਚੇ ਬਣੇ ਸੀ ਇਹਦੇ। ਤੇ ਫੌਜੀ ਧਮੋਟ ਵਾਲੇ ਕਬੂਤਰਾਂ ਚੋਂ ਆ, ਬਾਈ ਨੇ ਜਿਹੜਾ ਦੱਸਿਆ ਆਪਾਂ ਨੂੰ ਹਨਾ, ਬਾਕੀ ਆਪਾਂ ਨੂੰ ਨਹੀਂ ਪਤਾ। ਚਲੋ ਕਬੂਤਰੀ ਚੰਗੀ ਆ, ਬਾਜੀ ਜਿੱਤੀ ਹੋਈ ਇਹ ਕਬੂਤਰੀ ਆ, ਇਹ ਬਾਜੀ ਜਿੱਤੀ ਸੀ ਆਪ ਹੀ। ਤੇ ਇਹ ਆਪਾਂ ਲਿਆ ਕੇ ਦੇ ਜੋੜੇ ਲਾਤੀ ਸੀ ਉਦੋਂ, ਇਹ ਗਿਫਟ ਆਇਆ ਸੀ ਆਪਾਂ ਨੂੰ। ਐਤਕੀ ਇਹਦੇ ਬਣਾਵਾਂਗੇ ਬੱਚੇ ਹੋਰ ਵੀ, Kabutar ਚੇਂਜ ਕਰਾਂਗੇ ਨਾ ਤੇ ਫੇਰ ਬਣਾਵਾਂਗੇ ਹਨਾ। ਆਹ ਵੀ ਜੋੜੇ ਲਾਉਣ ਵਾਲੀਆਂ ਪੱਠੀਆਂ, ਸਾਰੀਆਂ ਪੱਠੀਆਂ ਰੋਕੀਆਂ ਆ। ਆਹ ਪਿਛਲੇ ਤੋਂ ਪਿਛਲੇ ਸਾਲ ਦੀ ਪੱਠੀ ਰੋਕੀ ਆ, ਇਹਦੇ ਬੱਚੇ ਵੀ ਛੱਡੇ ਆ, ਭੱਜਦੇ ਹੈ ਨਹੀਂ ਬਾਹਰੋਂ। ਤੇ ਤਕਰੀਬਨ ਹੀ ਸਾਰੇ ਆਪਣੇ ਜੋੜੇ ਪਾਸ ਹੀ ਆ ਜਿਹੜੇ ਆ ਪਏ ਆ ਨਾ। ਜਿਹੜੀਆਂ ਤਾਂ ਚਲੋ ਪੱਕੀਆਂ ਵੱਡੀਆਂ ਜੋੜੀਆਂ ਕਬੂਤਰੀਆਂ ਵੱਡੀਆਂ ਆ ਆਪਣੀਆਂ ਬੁੱਢੀਆਂ, ਉਹ ਤਾਂ ਉੱਦਾਂ ਹੀ ਲੱਗਣੀਆਂ ਨਾ, ਉਹ ਤਾਂ ਆਪਣੀ ਨਸਲ ਤੁਰੀ ਹੋਈ ਆ, ਉਹ ਨਹੀਂ ਚੇਂਜ ਕਰਨੀ। ਤੇ ਐਤਕੀ ਉੱਦਾਂ Kabutar ਵੱਡੇ ਪਾਵਾਂਗੇ ਜ਼ਰੂਰ ਚੇਂਜ ਕਰਨ ਵਾਸਤੇ ਨਾ, ਥੋੜ੍ਹਾ ਜਿਹਾ ਪੱਠੇ ਪੁੱਠੇ ਲਾ ਕੇ ਇਹਨਾਂ ਨੂੰ ਤੋਰਾਂਗੇ, ਪਾੜਾਂਗੇ ਥੋੜ੍ਹੀ ਜਿਹੀ ਨਸਲ ਐਤਕੀ, ਥੋੜ੍ਹੀ ਜਿਹੀ ਮੱਠੀ ਕਰਾਂਗੇ, ਥੋੜ੍ਹੀ ਕੋੜੀ ਜ਼ਿਆਦਾ ਹੋਈ ਆ, ਤੇ ਬਾਕੀ ਕਰਾਂਗੇ, ਕੋਈ ਚੱਕਰ ਨਹੀਂ ਹੈ ਨਾ। ਆਹ ਆਪਣੀ ਡੰਡੇ ਵਾਲੇ ਦੀ ਮਾਂ ਜਿਹੜੀ ਲਾਲ ਚੀਨੀ ਆ, ਆਹ ਵਾਲੀ ਉਧਰੋਂ ਤੀਜੇ ਨੰਬਰ ਤੇ ਬੈਠੀ ਜਿਹੜੀ। ਤੇ ਆਹ ਜਿਹੜੀ ਆ ਬੜਲੇ ਵਾਲੀ ਦੀ, ਇਹ ਹੈਗੀ ਆਪਣੀ ਦਾਦੀ ਬਣਨੀ, ਬੜਲੇ ਵਾਲੀ ਦੀ ਦਾਦੀ ਆ, ਜਿਹਦੇ ਉਹ ਪਿੱਠ ਤੇ ਰੰਗ ਲੱਗਾ ਕਾਲਾ। ਇੱਦਾਂ ਲਾ ਲੂ ਦੇਣੀਆਂ ਆਪਾਂ ਜੋੜੀਆਂ। ਇਹ ਦੋ ਤਿੰਨ ਸ਼ੀਲਾ ਛੱਡ ਕੇ ਗਿਆ ਕਬੂਤਰੀਆਂ ਇਹਨਾਂ ਦੇ ਵਿੱਚੋਂ, ਉਹ ਵੀ ਲਾ ਦਿਆਂਗੇ। ਇੱਕ ਆਪਣਾ ਉਹ ਡੱਬੇ ਦੀ ਮਾਂ ਉੱਤੇ ਬੈਠੀ ਆ, ਜਿਹੜਾ ਆਪਣਾ ਲਾਲ ਡੱਬਾ ਨਹੀਂ, ਉਹਦੀ ਮਾਂ ਉਹ ਉੱਤੇ ਬੈਠੀ ਬਲਬ ਦੇ ਉੱਤੇ ਚੜ੍ਹ ਕੇ, ਉਹ ਵੀ ਲਾਉਣੀ ਆ ਜੋੜੇ। ਤੇ ਆਹ ਵੀ ਸਾਰੀਆਂ ਵੱਡੀਆਂ ਕਬੂਤਰੀਆਂ, ਇਹਨਾਂ ਦੀਆਂ ਵੀ ਕਰਦੇ ਆ ਨਾ। ਆਹ ਕਬੂਤਰੀ ਪਿਛਲੀ ਵਾਰੀ ਆਂਡੇ ਤੋਂ ਬੰਦ ਹੋ ਗਈ ਸੀ ਆਪਣੀ, ਜਿਹੜੀ ਨੰਗਲ ਸਪਰੋੜ ਆਪਣੀ ਨੇ 4 ਘੰਟੇ ਦੀ ਵਿੱਥ ਪਾਈ ਸੀ ਇਹਦੀ, ਇਹਦੀ ਧੀ ਨੇ, ਤੇ ਇਹਦੀ ਦੋ ਛੱਡੀਆਂ, ਦੋਨੇ ਰਹਿ ਗਈਆਂ ਸੀ ਉੱਡਦੀਆਂ ਆਪਣੀਆਂ। ਤੇ ਜਿਹੜੀ ਉਹ ਆ, ਉਹ ਚੀਨੀ, ਉਹ ਪਿਛਲੇ ਸਾਲ ਆਂਡਿਆਂ ਤੋਂ ਬੰਦ ਹੋ ਗਈ ਸੀ ਤੇ ਐਤਕੀ ਚੱਲ ਪਈ ਉਹ। ਪਿਛਲੇ ਸਾਲ ਹੀ ਮੈਂ ਚਲਾ ਲਈ ਸੀ ਐਂਡ ਤੇ ਚੱਲ ਪਈ ਸੀ, ਆਂਡੇ ਦੇਣ ਲੱਗ ਪਈ ਸੀ ਹਨਾ। ਤੇ ਇਹਨਾਂ 'ਚ ਇੱਕ ਦੋ ਕਬੂਤਰੀਆਂ ਐਤਕੀ ਬੰਦ ਹੋਈਆਂ, ਉਹ ਵੀ ਚਲਾਵਾਂਗੇ ਆਪਾਂ। ਜਿਹੜੀਆਂ ਵੱਡੀਆਂ ਕਬੂਤਰੀਆਂ ਆ, ਉਹ ਵੀ ਚਲਾ ਚਲੂ ਲਵਾਂਗੇ।
ਤੇ ਆਹ ਚਿੜੀਆਂ ਚੁੜੀਆਂ ਦਾ ਵੀ ਕੰਮ ਕਰਦੇ ਆ। ਇਹ ਜੇ ਰੱਖਣੀਆਂ ਹੋਈਆਂ ਤਾਂ ਇਹਨਾਂ ਨੂੰ ਵਧੀਆ ਤਰੀਕੇ ਨਾਲ ਰੱਖਾਂਗੇ, ਨਹੀਂ ਰੱਖਣੀਆਂ ਤੇ ਦੇ ਦਾਂਗੇ। ਇਹਨਾਂ ਦਾ ਕੇਜ ਵਧੀਆ ਤਰੀਕੇ ਨਾਲ ਬਣਾਵਾਂਗੇ ਲੱਕੜੀ ਦਾ। ਇਹ ਲੱਕੜ 'ਚ ਜ਼ਿਆਦਾ ਖੁਸ਼ ਰਹਿੰਦੇ ਆ ਇਹ ਸਾਰੀ ਚਿੜੀਆਂ ਚੁੜੀਆਂ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਤੁਹਾਡੇ ਸਾਰਿਆਂ ਦੇ ਕਮੈਂਟ ਪੜ੍ਹਦਾ ਹੁੰਦਾ, ਬਹੁਤ ਸੋਹਣੇ ਸੋਹਣੇ ਕਮੈਂਟ ਹੁੰਦੇ ਆ ਤੇ ਮਾਣ ਹੁੰਦਾ ਭਰਾਵਾਂ ਤੇ, ਹਨਾ। ਭਰਾਵਾਂ ਨੂੰ ਕਹਿ ਸਕਦੇ ਆ ਵੀ ਕਮੈਂਟ ਘੈਂਟ ਘੈਂਟ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਆਪਣੇ ਯਾਰਾਂ ਦੋਸਤਾਂ ਨਾਲ ਵੀਡੀਓ ਨੂੰ। ਤੇ ਕੋਈ ਨਹੀਂ, ਕੱਲ੍ਹ ਤਾਂ ਆਪਾਂ Kabutar ਫੇਰ ਕੱਢਣੇ ਸ਼ੁਰੂ ਕਰ ਲੈਣੇ ਆ। ਕੋਈ ਨਹੀਂ, ਆਪਣੇ ਹੋ ਜਾਣੀ ਵੀਡੀਓ ਫੇਰ ਬਣਾਉਣੀ ਸ਼ੁਰੂ ਕਰ ਲਿਆ ਕਰਾਂਗੇ। ਅੱਜ ਗੱਲਾਂ ਬਾਤਾਂ ਹੀ ਸੀ ਤੇ Kabutar ਪਟਾਈ ਪਟੂਈ ਕਰ ਲਏ ਤੇ ਆਹ ਹੀ ਸੀ ਹਨਾ ਵੀਡੀਓ ਅੱਜ ਦੀ। ਤਾਂ ਠੀਕ ਆ ਬਾਬੇ, ਮਿਲਦੇ ਆ ਅਗਲੀ ਵੀਡੀਓ 'ਚ। ਓਕੇ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਵਾਲਾ ਬਟਨ ਨੱਪ ਲਿਓ।